ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਪ੍ਰੈਸ ਨੂੰ ਬਰੀਫ ਕੀਤਾ ਗਿਆ ਹੈ ਜੇ ਕਿਉਂਕਿ ਪਿਛਲੇ ਦਿਨੀਂ ਇੱਕ ਮਸ਼ਹੂਰ ਤਰਨਤਾਰਨ ਸ਼ਹਿਰ ਦਾ ਅ, ਮਸ਼ਹੂਰ ਜਿਹੜਾ ਯੁੱਗ ਸਟੂਡੀਓ ਤੇ ਉੱਥੇ ਫਾਇਰਿੰਗ ਕੀਤੀ ਗਈ ਸੀ ਫਿਰੌਤੀ ਦੇ ਮਾਮਲੇ ਦੇ ਵਿੱਚ। ਤਾਂ ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਉਸ ਦੇ ਵਿੱਚ ਕੀ ਗ੍ਰਿਫਤਾਰੀ ਮਿਲੀ ਹੈ ਪੁਲਿਸ ਨੂੰ, ਕੀ ਉਸ ਦੇ ਵਿੱਚ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ। ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜਿਨ੍ਹਾਂ ਦੇ ਵੱਲੋਂ ਅੱਜ ਇੱਥੇ ਪ੍ਰੈਸ ਕਾਨਫਰੰਸ ਰੱਖੀ ਗਈ, ਤਾਂ ਦੂਸਰੇ ਮਾਮਲੇ ਦੇ ਵਿੱਚ ਵੀ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਅ, ਉਹਨਾਂ ਦੂਸਰੇ ਮਾਮਲੇ ਦੇ ਵਿੱਚ ਵੀ ਦੱਸਿਆ ਕਿ ਇੱਥੇ ਪੁਲਿਸ ਨੂੰ ਕਾਮਯਾਬੀ ਮਿਲੀ। ਮਾਮਲਾ ਪੂਰਾ ਕੀ ਹੈ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਣੇ ਨੇ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ।
ਪੱਚੀ ਨੂੰ ਅ, ਰਾਤ ਦੇ ਕਰੀਬ ਸ- ਪੌਣੇ ਦਸ ਵਜੇ ਜੁਗ ਸਟੂਡੀਓ ਹੈ, ਸਲ- ਜੁਗ ਸਟੂਡੀਓ ਸੈਲੂਨ ਹੈ ਅ, ਸਿਟੀ ਤਰਨਤਾਰਨ ਦੇ ਵਿੱਚ, ਜਿੱਥੇ ਪ੍ਰਭ ਦਾਸੂਵਾਲ ਨੇ ਪਹਿਲਾਂ ਫਿਰੌਤੀ ਦੀ ਮੰਗ ਕੀਤੀ ਸੀਗੀ। ਪ੍ਰਭ ਦਾਸੂਵਾਲ ਅ, ਇੱਕ ਗੈਂਗਸਟਰ ਹੈ ਜਿਹੜਾ ਕਿ ਫਿਰ ਬਾਹਰ ਅ, ਬਾਹਰਲੀ ਕੰਟਰੀ ਦੇ ਵਿੱਚ ਹੈ ਤੇ ਫਿਰੌਤੀ ਕ- ਵਾਸਤੇ ਇਹਨੇ ਫੋਨ ਕੀਤਾ ਸੀਗਾ। ਜਦੋਂ ਫਿਰੌਤੀ ਨਹੀਂ ਦਿੱਤੀ ਤੇ ਤਕਰੀਬਨ ਪੌਣੇ ਦਸ ਵਜੇ ਸਤਾਰਾਂ ਚਾਰ ਨੂੰ ਤਿੰਨ ਮੁੰਡੇ ਅ, ਆਏ ਸੀਗੇ ਮੋਟਰਸਾਈਕਲ ਤੇ ਤੇ ਉਹਨਾਂ ਨੇ ਇੱਕ ਗੋਲੀ ਜਿਹੜੀ ਹੈ ਉਹਦੇ ਗੇਟ ਤੇ ਫਾਇਰ ਕੀਤਾ ਸੀਗਾ। ਇਹਦੇ ਮਗਰ ਸਾਡੀ ਸਿਟੀ ਪੁਲਿਸ ਸਟੇਸ਼ਨ ਦੀ ਟੀਮ ਅੰਡਰ ਸੁਪਰਵਿਜ਼ਨ ਆਫ ਆਪਣੇ ਡੀਐਸਪੀ ਜਿਹੜੇ ਸਿਟੀ ਨੇ ਰਿਪੂ ਤਪਨ ਸਿੰਘ, ਇਹਨਾਂ ਦੇ ਅੰਡਰ ਲੱਗੇ ਫੋਲੋ ਕਰਦੇ ਹੋਏ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਅ, ਸਫਲਤਾ ਹਾਸਲ ਕੀਤੀ ਹੈ, ਜਿਹਦੇ ਵਿੱਚ ਇੱਕ ਮੇਨ ਸ਼ੂਟਰ ਆਪਣਾ ਅ, ਵੀ ਸ਼ਾਮਲ ਹੈ। ਅ, ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜੁਵੇਨਾਈਲ ਹੈ ਤੇ ਉਹਨਾਂ ਦੇ ਨਾਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਤੇ ਇੱਕ ਜਿਹੜਾ ਤੀਜਾ ਦੋਸ਼ੀ ਹੈ ਜੋਬਨਪ੍ਰੀਤ ਸਿੰਘ ਪੁੱਤਰ ਜਗਦੀਸ਼ ਸਿੰਘ, ਇਹ ਪਿੰਡ ਪੰਡੋਰੀ ਰਣ ਸਿੰਘ ਦਾ ਰਹਿਣ ਵਾਲਾ ਹੈ ਤੇ ਇਹਨਾਂ ਨੇ ਇਹ ਅ, ਪ੍ਰਭ ਦਾਸੂਵਾਲ ਦੇ ਨਾਲ ਇਹ ਲਿੰਕ ਦੇ ਵਿੱਚ ਸੀਗੇ ਤੇ ਉਹਦੇ ਕਹਿਣ ਤੇ ਹੀ ਕਿ ਬਈ ਅਸੀਂ ਇਹਦੇ ਤੋਂ ਫਿਰੌਤੀ ਲੈਣੀ ਹੈ, ਫਿਰੌਤੀ ਖੜਨੀ ਹੈ, ਤੇ ਡਰਾਉਣ ਲਈ ਇੱਕ ਜਿਹੜਾ ਫਾਇਰ ਹੈ ਉਹ ਕੀਤਾ ਸੀਗਾ। ਬਟ ਸਾਡੀ ਟੀਮ ਨੇ ਬੜੀ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ ਦੋ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਕੇਸ ਹੈ ਇਸ ਵਾਰਦਾਤ ਨੂੰ ਟਰੇਸ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਵੀ ਅ, ਜਿਹੜੇ ਨਾਮ ਉਜਾਗਰ ਹੋਏ ਆ ਜਿਹੜੇ ਕਿ ਇਸ ਗੈਂਗ ਨਾਲ ਸੰਬੰਧ ਰੱਖਦੇ ਆ ਤੇ ਉਹਨਾਂ ਦੀ ਧਰਪਕੜ ਲਈ ਆਪਣੀ ਟੀਮਾਂ ਬਣੀ ਹੋਈ ਹੈ ਤੇ ਜਲਦੀ ਇਹ ਪੂਰੇ ਨੈਟਵਰਕ ਨੂੰ ਜੜ੍ਹ ਤੋਂ ਜਿਹੜਾ ਖਤਮ ਕੀਤਾ ਜਾਵੇਗਾ।
ਸਰ, ਕਿੰਨੀ ਅਮਾਉਂਟ ਸੀ ਫਿਰੌਤੀ ਦੀ?
ਹਾਂਜੀ,
ਜਿਹੜੀ ਮੰਗ ਕੀਤੀ ਗਈ ਫਿਰੌਤੀ ਦੀ, ਕਿੰਨੀ ਅਮਾਉਂਟ ਮੰਗੀ ਗਈ?
ਅਮਾਉਂਟ ਜੀ ਅ, ਕੋਈ ਵੀਹ ਤੀਹ ਲੱਖ ਰੁਪਏ ਮੰਗੇ ਸੀਗੇ ਜੀ ਉਹਦੇ ਤੋਂ।
ਸਰ, ਹੋਰ ਵੀ ਇਹਨਾਂ ਦੇ ਮਾਮਲੇ ਦਰਜ ਹੈਗੇ ਪਹਿਲਾਂ?
ਦੇਖੋ ਜੀ, ਜੁਵੇਨਾਈਲ ਹੈ, ਅਸੀਂ ਇਹਨਾਂ ਇਹਨਾਂ ਦੋ ਜਿਹੜੇ ਦੋ ਜੁਵੇਨਾਈਲਾਂ ਬਾਰੇ ਤੁਹਾਨੂੰ ਆਪਾਂ ਕੁਝ ਦੱਸ ਨਹੀਂ ਸਕਦੇ, ਇਹ ਮੈਟਰ ਆਫ।
ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਪ੍ਰੈਸ ਨੂੰ ਬਰੀਫ ਕੀਤਾ ਗਿਆ ਹੈ ਜੇ ਕਿਉਂਕਿ ਪਿਛਲੇ ਦਿਨੀਂ ਇੱਕ ਮਸ਼ਹੂਰ ਤਰਨਤਾਰਨ ਸ਼ਹਿਰ ਦਾ ਅ, ਮਸ਼ਹੂਰ ਜਿਹੜਾ ਯੁੱਗ ਸਟੂਡੀਓ ਤੇ ਉੱਥੇ ਫਾਇਰਿੰਗ ਕੀਤੀ ਗਈ ਸੀ ਫਿਰੌਤੀ ਦੇ ਮਾਮਲੇ ਦੇ ਵਿੱਚ। ਤਾਂ ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਉਸ ਦੇ ਵਿੱਚ ਕੀ ਗ੍ਰਿਫਤਾਰੀ ਮਿਲੀ ਹੈ ਪੁਲਿਸ ਨੂੰ, ਕੀ ਉਸ ਦੇ ਵਿੱਚ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ। ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜਿਨ੍ਹਾਂ ਦੇ ਵੱਲੋਂ ਅੱਜ ਇੱਥੇ ਪ੍ਰੈਸ ਕਾਨਫਰੰਸ ਰੱਖੀ ਗਈ, ਤਾਂ ਦੂਸਰੇ ਮਾਮਲੇ ਦੇ ਵਿੱਚ ਵੀ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਅ, ਉਹਨਾਂ ਦੂਸਰੇ ਮਾਮਲੇ ਦੇ ਵਿੱਚ ਵੀ ਦੱਸਿਆ ਕਿ ਇੱਥੇ ਪੁਲਿਸ ਨੂੰ ਕਾਮਯਾਬੀ ਮਿਲੀ। ਮਾਮਲਾ ਪੂਰਾ ਕੀ ਹੈ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਣੇ ਨੇ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ।
ਪੱਚੀ ਨੂੰ ਅ, ਰਾਤ ਦੇ ਕਰੀਬ ਸ- ਪੌਣੇ ਦਸ ਵਜੇ ਜੁਗ ਸਟੂਡੀਓ ਹੈ, ਸਲ- ਜੁਗ ਸਟੂਡੀਓ ਸੈਲੂਨ ਹੈ ਸਿਟੀ ਤਰਨਤਾਰਨ ਦੇ ਵਿੱਚ, ਜਿੱਥੇ ਪ੍ਰਭ ਦਾਸੂਵਾਲ ਨੇ ਪਹਿਲਾਂ ਫਿਰੌਤੀ ਦੀ ਮੰਗ ਕੀਤੀ ਸੀਗੀ। ਪ੍ਰਭ ਦਾਸੂਵਾਲ ਅ, ਇੱਕ ਗੈਂਗਸਟਰ ਹੈ ਜਿਹੜਾ ਕਿ ਫਿਰ ਬਾਹਰ ਅ, ਬਾਹਰਲੀ ਕੰਟਰੀ ਦੇ ਵਿੱਚ ਹੈ ਤੇ ਫਿਰੌਤੀ ਕ- ਵਾਸਤੇ ਇਹਨੇ ਫੋਨ ਕੀਤਾ ਸੀਗਾ। ਜਦੋਂ ਫਿਰੌਤੀ ਨਹੀਂ ਦਿੱਤੀ ਤੇ ਤਕਰੀਬਨ ਪੌਣੇ ਦਸ ਵਜੇ ਸਤਾਰਾਂ ਚਾਰ ਨੂੰ ਤਿੰਨ ਮੁੰਡੇ ਅ, ਆਏ ਸੀਗੇ ਮੋਟਰਸਾਈਕਲ ਤੇ ਤੇ ਉਹਨਾਂ ਨੇ ਇੱਕ ਗੋਲੀ ਜਿਹੜੀ ਹੈ ਉਹਦੇ ਗੇਟ ਤੇ ਫਾਇਰ ਕੀਤਾ ਸੀਗਾ। ਇਹਦੇ ਮਗਰ ਸਾਡੀ ਸਿਟੀ ਪੁਲਿਸ ਸਟੇਸ਼ਨ ਦੀ ਟੀਮ ਅੰਡਰ ਸੁਪਰਵਿਜ਼ਨ ਆਫ ਆਪਣੇ ਡੀਐਸਪੀ ਜਿਹੜੇ ਸਿਟੀ ਨੇ ਰਿਪੂ ਤਪਨ ਸਿੰਘ, ਇਹਨਾਂ ਦੇ ਅੰਡਰ ਲੱਗੇ ਫੋਲੋ ਕਰਦੇ ਹੋਏ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਅ, ਸਫਲਤਾ ਹਾਸਲ ਕੀਤੀ ਹੈ, ਜਿਹਦੇ ਵਿੱਚ ਇੱਕ ਮੇਨ ਸ਼ੂਟਰ ਆਪਣਾ ਅ, ਵੀ ਸ਼ਾਮਲ ਹੈ। ਅ, ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜੁਵੇਨਾਈਲ ਹੈ ਤੇ ਉਹਨਾਂ ਦੇ ਨਾਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਤੇ ਇੱਕ ਜਿਹੜਾ ਤੀਜਾ ਦੋਸ਼ੀ ਹੈ ਜੋਬਨਪ੍ਰੀਤ ਸਿੰਘ ਪੁੱਤਰ ਜਗਦੀਸ਼ ਸਿੰਘ, ਇਹ ਪਿੰਡ ਪੰਡੋਰੀ ਰਣ ਸਿੰਘ ਦਾ ਰਹਿਣ ਵਾਲਾ ਹੈ ਤੇ ਇਹਨਾਂ ਨੇ ਇਹ ਅ, ਪ੍ਰਭ ਦਾਸੂਵਾਲ ਦੇ ਨਾਲ ਇਹ ਲਿੰਕ ਦੇ ਵਿੱਚ ਸੀਗੇ ਤੇ ਉਹਦੇ ਕਹਿਣ ਤੇ ਹੀ ਕਿ ਬਈ ਅਸੀਂ ਇਹਦੇ ਤੋਂ ਫਿਰੌਤੀ ਲੈਣੀ ਹੈ, ਫਿਰੌਤੀ ਖੜਨੀ ਹੈ, ਤੇ ਡਰਾਉਣ ਲਈ ਇੱਕ ਜਿਹੜਾ ਫਾਇਰ ਹੈ ਉਹ ਕੀਤਾ ਸੀਗਾ। ਬਟ ਸਾਡੀ ਟੀਮ ਨੇ ਬੜੀ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ ਦੋ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਕੇਸ ਹੈ ਇਸ ਵਾਰਦਾਤ ਨੂੰ ਟਰੇਸ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਵੀ ਅ, ਜਿਹੜੇ ਨਾਮ ਉਜਾਗਰ ਹੋਏ ਆ ਜਿਹੜੇ ਕਿ ਇਸ ਗੈਂਗ ਨਾਲ ਸੰਬੰਧ ਰੱਖਦੇ ਆ ਤੇ ਉਹਨਾਂ ਦੀ ਧਰਪਕੜ ਲਈ ਆਪਣੀ ਟੀਮਾਂ ਬਣੀ ਹੋਈ ਹੈ ਤੇ ਜਲਦੀ ਇਹ ਪੂਰੇ ਨੈਟਵਰਕ ਨੂੰ ਜੜ੍ਹ ਤੋਂ ਜਿਹੜਾ ਖਤਮ ਕੀਤਾ ਜਾਵੇਗਾ।
ਸਰ, ਕਿੰਨੀ ਅਮਾਉਂਟ ਸੀ ਫਿਰੌਤੀ ਦੀ?
ਹਾਂਜੀ,
ਜਿਹੜੀ ਮੰਗ ਕੀਤੀ ਗਈ ਫਿਰੌਤੀ ਦੀ, ਕਿੰਨੀ ਅਮਾਉਂਟ ਮੰਗੀ ਸੀ?
ਅਮਾਉਂਟ ਜੀ ਅ, ਕੋਈ ਵੀਹ ਤੀਹ ਲੱਖ ਰੁਪਏ ਮੰਗੇ ਸੀਗੇ ਜੀ ਉਹਦੇ ਤੋਂ।
ਸਰ, ਹੋਰ ਵੀ ਇਹਨਾਂ ਦੇ ਮਾਮਲੇ ਦਰਜ ਹੈਗੇ ਪਹਿਲਾਂ?
ਦੇਖੋ ਜੀ, ਜੁਵੇਨਾਈਲ ਹੈ, ਅਸੀਂ ਇਹਨਾਂ ਇਹਨਾਂ ਦੋ ਜਿਹੜੇ ਦੋ ਜੁਵੇਨਾਈਲ ਇਹਨਾਂ ਬਾਰੇ ਤੁਹਾਨੂੰ ਆਪਾਂ ਕੁਝ ਦੱਸ ਨਹੀਂ ਸਕਦੇ, ਇਹ matter of consideration for court ਹੈ।